ਉਦਾਂ ਨਾ ਕੰਮ ਕਰਨ 'ਚ ਤੇ ਕੋਈ ਪਰੇਸ਼ਾਨੀ ਨਹੀਂ ਹੈਗੀ, ਕੰਮ ਤੇ ਬੰਦਾ ਹੱਸਦਾ ਹੱਸਦਾ ਕਰੀ ਜਾਂਦਾ ਵਾ, ਪਰ ਗੁੱਸਾ ਤੇ ਉਦੋਂ ਚੜਦਾ ਵਾ ਨਾ ਜਦੋਂ ਅਗਲਾ ਗੱਲਾਂ ਕਰੇ, ਲੈ ਤੂੰ ਤੇ ਮੇਰੇ ਸਿਰ ਤੇ ਹੀ ਖਾਨੀ ਆ, ਤੂੰ ਤੇ ਮੈਨੂੰ ਖਵਾ, ਮੈਂ ਤੈਨੂੰ ਖਵਾਲਦੀ ਆ ਕਰਕੇ। ਸਾਰਾ ਦਿਨ ਮੇਰੀ ਖੁੱਚ ਨਹੀਂ ਲੱਗਦੀ ਤੇ ਮੇਰੀ ਮਾਂ ਮੈਨੂੰ ਫੇਰ ਵੀ ਬੜੀਆਂ ਗੱਲਾਂ ਕਰਦੀ ਸੀ, ਅਹੇ ਜੀ ਤੂੰ ਤੇ ਮੇਰੇ ਸਿਰ ਤੇ ਹੀ ਆ, ਮੈਂ ਤੈਨੂੰ ਪਾਲਿਆ, ਮੈਨੂੰ ਇੱਕ ਦੀਆਂ ਵੀ ਸੌ ਗੱਲਾਂ ਸੁਣਾਉਂਦੀ ਸੀ। ਤੇ ਇੱਥੇ ਇੱਥੇ ਮੈਂ ਕੰਮ ਵੀ ਕਰਦੀ ਆ ਤੇ ਮੈਨੂੰ ਅਗਲੇ ਪੈਸੇ ਵੀ ਦਿੰਦੇ ਆ ਤੇ ਮੇਰੇ ਨਾਲ ਪਿਆਰ ਵੀ ਕਿੰਨਾ ਕਰਦੇ ਆ। ਸੱਚੀ ਵਧੀਆ ਵਾ ਨਾ ਜਦੋਂ ਬੰਦੇ ਦੀ ਮਿਹਨਤ ਦਾ ਮੁੱਲ ਪੈਂਦਾ ਵਾ, ਪੈਸੇ ਮਿਲਦੇ ਆ ਤੇ ਕਿੰਨੀ ਖੁਸ਼ੀ ਹੁੰਦੀ ਆ ਨਾ, ਤੇ ਮਿਹਨਤ ਦਾ ਮੁੱਲ ਪਿਆ ਵਾ। ਨਹੀਂ ਤੇ ਉੱਥੇ ਉੱਥੇ ਕੰਮ ਵੀ ਕਰੀਦਾ ਸੀ ਤੇ ਮੁੱਲ ਵੀ ਨਹੀਂ ਸੀ ਪੈਂਦਾ। ਨਹੀਂ ਮਨਾ, ਚੰਗੀ ਤਰ੍ਹਾਂ ਕੰਮ ਕਰਦੀ ਆ ਸਫਾਈ ਦਾ, ਹੋਰ ਨਾ ਹੋਵੇ ਇਹਨਾਂ ਦੇ ਕੰਮ ਹੀ ਨਾ ਮੇਰਾ ਪਸੰਦ ਆਵੇ ਤੇ ਮੈਨੂੰ ਅਗਲੇ ਇੱਥੋਂ ਵੀ ਕੱਢ ਦੇਣ, ਤੇ ਜੇ ਇਹਨਾਂ ਨੇ ਮੈਨੂੰ ਕੱਢਤਾ ਤੇ ਫਿਰ ਮੈਂ ਕਿੱਥੇ ਜਾਊਂਗੀ। ਨਹੀਂ, ਕੰਮ ਵਧੀਆ ਕਰਦੀ ਆ।
ਦੀਦੀ, ਨਿਬੜ ਗਿਆ ਕੰਮ?
ਹਾਂਜੀ ਦੀਦੀ, ਨਿਬੜ ਗਿਆ ਕੰਮ।
ਵੇਖੋ ਦੀਦੀ, ਤੁਸੀਂ ਨਾ ਮੈਨੂੰ ਦੀਦੀ ਨਹੀਂ ਕਹਿਣਾ, ਮੈਂ ਤੁਹਾਡੇ ਤੋਂ ਵੇਲੋ ਕਿੰਨੀ ਨਿੱਕੀ ਆ। ਤੁਸੀਂ ਮੇਰਾ ਨਾਂ ਲਿਆ ਕਰੋ ਆ, ਮੈਨੂੰ ਏਦਾਂ ਚੰਗਾ ਜਿਹਾ ਨਹੀਂ ਲੱਗਦਾ ਜਦੋਂ ਤੁਸੀਂ ਮੈਨੂੰ ਦੀਦੀ ਦੀਦੀ ਕਹਿੰਦੇ ਆ।
ਚਲੋ ਠੀਕ ਆ ਦੀਦੀ।
ਫੇਰ ਦੀਦੀ, ਮੇਰਾ ਨਾਮ ਰਾਜਵਿੰਦਰ ਆ।
ਚਲੋ ਮੈਂ ਤੁਹਾਨੂੰ ਅੱਜ ਤੋਂ ਨਾ ਰਾਜਵਿੰਦਰ ਹੀ ਕਹਿ ਲਿਆ ਕਰੂੰਗੀ।
ਤੇ ਹੋਰ ਸਾਰਾ ਕੰਮ ਕਾਜ ਮੁੱਕ ਗਿਆ ਹੈ ਨਾ, ਹੋ ਗਏ ਵਿਹਲੇ?
ਹਾਂਜੀ, ਮੁੱਕ ਗਿਆ ਕੰਮ। ਵੇਖ ਲਓ, ਕੰਮ ਮੇਰਾ ਸਫਾਈ ਦਾ ਵਾ ਜਾਂ ਮੈਂ ਦੋਹਰੇ ਕਰਦਾ।
ਉਹ ਨਹੀਂ ਨਹੀਂ ਦੀਦੀ, ਕੰਮ ਬਹੁਤ ਸੋਹਣਾ ਕੀਤਾ, ਬੜਾ ਸਾਫ ਸਫਾਈ ਦਾ ਕੰਮ ਕੀਤਾ ਵਾ। ਦੋਹਰੇ ਕੰਮ ਕਰਨਾ ਕਿਤੇ ਸੌਖਾ ਪਿਆ? ਮੈਨੂੰ ਪਤਾ ਵਾ, ਮੈਂ ਕੰਮ ਕਰਦੀ ਰਹੀ ਆ ਵੀ ਕਿੰਨਾ ਜ਼ੋਰ ਲੱਗ ਜਾਂਦਾ ਬੰਦੇ ਦਾ ਕੰਮ ਕਰਦੇ ਦਾ। ਇੱਕ ਵਾਰੀ ਮਸੀ ਹੁੰਦਾ ਵਾ, ਦੋਹਰੇ ਤਾਂ ਬੰਦੇ 'ਚ ਹਿੰਮਤ ਹੀ ਨਹੀਂ ਰਹਿੰਦੀ। ਇਹ ਵੇਖ ਲਓ ਤੁਸੀਂ, ਮੈਨੂੰ ਵੀ ਨਾਲੇ ਸੁੱਖ ਦਾ ਸਾਹ ਆ ਗਿਆ ਵਾ, ਤੁਸੀਂ ਕੰਮ ਧੰਦਾ ਨਾਲ ਕਰਾ ਦਿੰਦੇ ਆ ਤੇ ਮੇਰਾ ਵੀ ਫਿਕਰ ਫਾਕਾ ਮੁੱਕ ਗਿਆ। ਨਹੀਂ ਤੇ ਵੇਖ ਲਓ, ਮੈਂ ਕੰਮ ਧੰਦਾ ਕਰਕੇ ਤੇ ਫੇਰ ਡਿਊਟੀ ਤੇ ਜਾਂਦੀ ਹੁੰਦੀ ਸੀ ਆਪਣਾ।
ਚਲੋ ਠੀਕ ਆ ਦੀਦੀ, ਤੁਹਾਡੇ ਕੰਮ ਪਸੰਦ ਆ ਗਿਆ ਨਾ, ਮੈਂ ਇੰਨੀ ਬੜੀ ਖੁਸ਼ ਆ। ਤੇ ਨਾਲੇ ਨਾ ਸੱਚੀ ਮੈਨੂੰ ਨਾ ਇੱਥੇ ਕੰਮ ਕਰਦਿਆਂ ਨਾ ਮਾਸਾ ਫੀਲ ਨਹੀਂ ਹੁੰਦਾ ਕਿ ਮੈਂ ਆਪਣੇ ਘਰ ਕੰਮ ਕਰਨ ਡਈ ਆ ਜਾਂ ਕਿਤੇ ਲਾਂਭੇ ਕਰਨ ਡਈ ਆ।
ਬਾਕੀ ਵੇਖੋ, ਤੁਹਾਨੂੰ ਕੋਈ ਹੈ ਨਹੀਂ ਆ ਵੀ ਸਾਰੀ ਦਿਹਾੜੀ ਟੁੱਟ ਟੁੱਟ ਮਾਰਨਾ ਵਾ, ਜਿੰਨਾ ਹੁੰਦਾ ਓਨਾ ਕਰ ਲਿਆ, ਕੋਈ ਗੱਲ ਨਹੀਂ, ਥੋੜਾ ਰੁੱਕ ਕੇ ਵੀ ਹੋ ਜਾਊਗਾ। ਇੱਥੇ ਕਿਹੜਾ ਵੀ ਵੀ ਆਪਾਂ ਨੂੰ ਵਕਤ ਪਿਆ ਵੀ ਇੱਕੋ ਵੀ ਕਿਹੜੇ ਆਪਾਂ ਕੰਮ ਕਰਨਾ ਵਾ। ਤੇ ਨਾਲੇ ਦੂਜੀ ਗੱਲ ਇਹ, ਵੇਖ ਲਓ ਹੁਣ ਤੁਸੀਂ ਆ ਗਏ ਆ ਤੇ ਸਾਨੂੰ ਤੁਸੀਂ ਇਦਾਂ ਨਹੀਂ ਲੱਗਦੇ ਵੀ ਤੁਸੀਂ ਬਗਾਨੇ ਆ, ਆਪਣੇ ਘਰ ਵਰਗੇ ਹੀ ਲੱਗਦੇ ਆ। ਵੇਖ ਲਓ, ਅੱਗੇ ਮੈਂ ਬੀਜੀ ਨੂੰ ਕੱਲਿਆਂ ਘਰੇ ਛੱਡ ਕੇ ਜਾਂਦੀ ਸੀ ਤੇ ਹੁਣ ਮੇਰੀ ਫਿਕਰ ਟੈਨਸ਼ਨ ਮੁੱਕ ਗਈ ਆ। ਤੁਸੀਂ ਹੁੰਦੇ ਆ ਤੇ ਮੈਂ ਬੇਫਿਕਰੀ ਹੋ ਕੇ ਚੱਲ ਜਾਂਦੀ ਆ, ਨਹੀਂ ਤੇ ਨਾ ਅੱਧਾ ਧਿਆਨ ਮੇਰਾ ਘਰ 'ਚ ਰਹਿਣਾ ਤੇ ਅੱਧਾ ਉੱਥੇ ਰਹਿਣਾ। ਮੈਨੂੰ ਇਹੀ ਫਿਕਰ ਲੱਗੀ ਰਹਿਣੀ, ਹਾਏ ਪਤਾ ਨਹੀਂ ਬੀਜੀ ਨੇ ਰੋਟੀ ਖਾਧੀ ਕਿ ਨਹੀਂ ਖਾਧੀ, ਪਤਾ ਨਹੀਂ ਠੀਕ ਹੋਣੇ ਕਿ ਨਹੀਂ ਹੋਣੇ। ਇਸ ਉਮਰੇ ਤੁਹਾਨੂੰ ਪਤਾ ਵਾ ਝੱਟ ਹੀ ਤੇ ਬੀਜੀ ਬਿਮਾਰ ਹੋ ਜਾਂਦੇ ਆ। ਸਾਰੀਆਂ ਫਿਕਰਾਂ ਮੇਰੀਆਂ ਹੁਣ ਮੁੱਕ ਗਈਆਂ ਵਾ।
ਇਹ ਤੇ ਗੱਲ ਤੁਹਾਡੀ ਠੀਕ ਆ। ਬਾਕੀ ਇਹ ਆ ਕਿ ਜਿੰਨਾ ਚਿਰ ਤੇ ਮੈਂ ਇੱਥੇ ਆ ਨਾ, ਤੁਸੀਂ ਬੀਜੀ ਦੀ ਟੈਨਸ਼ਨ ਨਾ ਲਓ। ਉਹਨਾਂ ਨੂੰ ਮੈਂ ਵੇਲੇ ਸਿਰ ਹੀ ਰੋਟੀ ਪਾਣੀ, ਦਵਾਈ ਦਾਰੂ ਦੇ ਦਿੰਨੀ ਹੁੰਨੀ ਆ। ਉਹ ਨਹੀਂ ਕੋਈ ਗੱਲ ਕਰਨ ਵਾਲੀ, ਉਹ ਤੇ ਨਾ ਮੇਰੀ ਦਾਦੀ ਵਾਂਗੂ ਹੀ ਆ, ਬੜਾ ਹੀ ਪਿਆਰ ਕਰਦੇ ਮੇਰੇ ਨਾਲ।
ਸਹੀ ਗੱਲ, ਬੀਜੀ ਸਾਡੇ ਹੈ ਬੜੇ ਚੰਗੇ ਆ। ਤੇ ਬਾਕੀ ਮੈਂ ਨਾ ਗਵਾਂਢੀਆਂ ਦੇ ਘਰ ਚੱਲੀ ਆ, ਮੈਂ ਸੂਟ ਸੀਨਾ ਦੇਣ ਦਿੱਤਾ ਵਾ ਤੇ ਮੈਂ ਫੜ ਲਿਆ ਵਾ, ਤੇ ਤੁਸੀਂ ਜਿਹੜਾ ਕੋਈ ਕੰਮ ਰਹਿੰਦਾ ਵਾ ਕਰ ਲਓ ਤੇ ਫਿਰ ਆਪਣਾ ਨਹਾ ਧੋ ਕੇ ਤੇ ਰੋਟੀ ਪਾਣੀ ਖਾਓ।
ਚਲੋ ਠੀਕ ਆ, ਮੈਂ ਕਰ ਲੂੰਗੀ ਕੰਮ। ਸੱਚੀ ਨਾ ਵਿਚਾਰੀ ਬੜੀ ਚੰਗੀ ਆ, ਬੜਾ ਹੀ ਪਿਆਰ ਕਰਦੀ ਮੇਰੇ ਨਾਲ। ਨਹੀਂ ਤੇ ਇੰਨਿਆਂ ਘਰਾਂ 'ਚ ਮੈਂ ਪਹਿਲਾਂ ਵੀ ਕੰਮ ਕੀਤਾ ਵਾ, ਕੋਈ ਨਹੀਂ ਇੰਨਾ ਚੰਗਾ, ਸਾਰੇ ਦਬਕੇ ਨਾਲ ਹੀ ਕੰਮ ਲੈਂਦੇ ਹੁੰਦੇ ਸੀ ਮੇਰੇ ਕੋਲ।
ਨੀ ਪੰਮਾ, ਪਾਣੀ ਲਿਆ। ਹਾਏ ਹਾਏ ਰੱਬਾ, ਗੱਤੀ ਚੱਲ ਗਈ, ਫੇਰ ਵੀ ਉਹਦੇ ਭੁਲੇਖੇ ਪੈਂਦੇ ਆ। ਹੁਣ ਤੇਰੀ ਆਦਤ ਨਹੀਂ ਹੈਗੀ ਵੀ ਕਿਤੇ ਪਾਣੀ ਫੜ ਕੇ ਪੀ ਲਾਂ, ਜੋ ਕਰਨਾ ਉਹਨੇ ਹੀ ਕਰਨਾ ਹੁੰਦਾ ਸੀ। ਚੱਲ ਮੈਂ ਤੇ ਆਪਣਾ ਫਰਜ਼ ਨਿਭਾਈ ਆ, ਨਿਬੇੜ ਆਈ ਇਹਦਾ ਸਿਆਪਾ ਵੀ ਕੱਲ ਨੂੰ ਕੋਈ ਗੱਲਬਾਤ ਹੋ ਗਈ ਤੇ ਕੀ ਕਰੂੰਗੀ। ਮੈਂ ਤੇ ਇਸੇ ਕਰਕੇ ਸਰਪੰਚ ਨੂੰ ਸਾਰਾ ਕੁਛ ਹੀ ਆਪਣਾ ਦੱਸ ਦਿੱਤਾ ਵਾ ਵੀ ਦੋ ਤਿੰਨ ਦਿਨ ਹੋ ਗਏ ਘਰੋਂ ਗਈ ਨੂੰ ਤੇ ਕੋਈ ਉਹਦਾ ਮੈਨੂੰ ਅਤਾ ਪਤਾ ਨਹੀਂ ਆ ਵੀ ਕਿੱਥੇ ਆ ਤੇ ਕਿੱਥੇ ਨਹੀਂ। ਨਾ ਮੈਨੂੰ ਪਤਾ ਵੀ ਸਹੁਰੇ ਗਈ ਆ ਤੇ ਨਾ ਪਤਾ ਵੀ ਕਿਤੇ ਹੋਰ ਚਲ ਗਈ ਆ। ਮੈਂ ਤੇ ਰਿਸ਼ਤੇਦਾਰਾਂ ਨੂੰ ਵੀ ਸਾਰਿਆਂ ਨੂੰ ਫੋਨ ਲਾ ਲਾ ਕੇ ਪਤਾ ਕਰ ਲਿਆ, ਪਰ ਕਿਤੇ ਨਹੀਂ ਹੈਗੀ। ਮੇਰੀ ਵੱਲੋਂ ਹੁਣ ਮਰੇ ਤੇ ਭਾਵੇਂ ਜੀਵੇ। ਮੈਂ ਤੇ ਇਸੇ ਕਰਕੇ ਸਰਪੰਚ ਨੂੰ ਵੀ ਟਾਈਮ ਨਾਲ ਦੱਸਿਆ ਵਾ ਵੀ ਕੱਲ ਨੂੰ ਕੋਈ ਮੇਰੇ ਤੇ ਇਲਜ਼ਾਮ ਨਾ ਲੱਗੇ। ਮੈਂ ਤੈਨੂੰ ਇੱਥੋਂ ਤੀਕਾਂ ਵੀ ਆਖਿਆ ਵੀ ਜੇ ਤੇ ਕੋਈ ਕਾਗਜ਼ ਤੇ ਸਾਈਨ ਕਰਾਉਣੇ ਮੇਰੇ ਤੋਂ ਤੇ ਉਹ ਵੀ ਕਰਵਾ ਲਾ। ਮੇਰੇ ਘਰੋਂ ਦੋ ਤਿੰਨ ਦਿਨ ਤੋਂ ਲਾਪਤਾ ਹੋਈ ਆ ਤੇ ਨਾ ਮੈਨੂੰ ਕੋਈ ਉਹਦਾ ਪਤਾ ਹੀ ਲੱਗਦਾ ਵਾ, ਤੇ ਨਾ ਉਹਨੇ ਫੋਨ ਵੀ ਆਪਣਾ ਨਖੱਤੀ ਨੇ ਬੰਦ ਕਰ ਲਿਆ ਵਾ। ਜੇ ਮੈਂ ਫੋਨ ਲਾਉਣੀ ਆ ਤੇ ਫੋਨ ਵੀ ਨਹੀਂ ਲੱਗਦਾ। ਦੱਸ ਮੈਂ ਉਹਨੂੰ ਕਿੱਥੋਂ ਲੱਭਣਾ? ਚੱਲ ਮੈਨੂੰ ਕੀ ਫਰਕ ਪੈਂਦਾ, ਮਰ ਜੂ ਤੇ ਮਰ ਜੇ, ਜਿਹੜਾ ਕੰਮ ਕਰਨਾ ਸੀ ਉਹ ਤੇ ਮੇਰੇ ਕੋਲ ਹੋ ਗਿਆ ਹੁਣ।
ਮੈਡਮ ਜੀ, ਗੱਲ ਕਰਨੀ ਹੈ ਇੱਕ ਤੁਹਾਡੇ ਨਾਲ ਮੈਂ।
ਹੂੰ। ਬੋਲ।
ਮੈਂ ਕਹਿਣ ਡਿਆ ਵਾ, ਉਹ ਮੈਂਬਰ ਨੂੰ ਤੇ ਛੁਡਾ ਕੇ ਉਹਦੇ ਪਿੰਡ ਵਾਲੇ ਮਿੰਟੋ ਮਿੰਟ ਲੈ ਗਏ ਆ।
ਹੂੰ ਹੂੰ ਹੂੰ
ਮੋਟਵਾਰ ਬੰਦੇ ਆਏ ਸੀ, ਸਾਰੀ ਕਾਗਜ਼ੀ ਕਾਰਵਾਈ ਕਰਵਾ ਕੇ ਅਗਲੇ ਆਏ ਤੇ ਮਿੰਟੋ ਮਿੰਟ ਛੁਡਾ ਕੇ ਗਾਂਹ ਗਏ। ਤੇ ਇਹਦਾ ਛਿੰਦੇ ਦਾ ਕਰਨਾ ਵਾ, ਇਹਦੇ ਘਰ ਦੇ ਆਏ ਉਦੋਂ ਦੇ ਬਸ, ਮਗਰ ਤੁਹਾਡੀ ਕੋਈ ਨਹੀਂ ਆਇਆ ਇਹਦੇ ਮਗਰ।
ਉਹ ਵੱਡਾ ਬੰਦਾ ਸੀ, ਉਹਦੇ ਮਗਰ ਤਾਂ ਸਾਰਿਆਂ ਨੇ ਆਉਣਾ ਹੀ ਆਉਣਾ ਵਾ। ਇਹ ਵਿਚਾਰੇ ਦੇ ਮਗਰ ਕਿਸੇ ਨੇ ਕੀ ਆਉਣਾ ਵਾ? ਇਹਦੇ ਤੇ ਘਰ ਦੇ ਵੀ ਨੀ ਮੇਰੇ ਖਿਆਲ ਨਾਲ ਇਹ ਤੇ ਹੁਣ ਮਗਰ ਹੋਣੇ ਵੀ।
ਵਾਕਿਆ ਮੈਡਮ ਜੀ, ਹਾਂ ਗੱਲ ਤੁਹਾਡੀ ਠੀਕ ਵਾ। ਤਗੜੇ ਬੰਦੇ ਦੇ ਨਾਲ ਸਾਰੇ ਹੀ ਯਾਰ ਹੁੰਦੇ ਆ, ਜਿਹੜਾ ਮਾੜਾ ਮਾਤੜ ਵਾ ਨਾ, ਉਹਨੂੰ ਨੀ ਗਾ ਕੋਈ ਪੁੱਛਦਾ। ਉਹਨੂੰ ਤੇ ਪਤਾ ਸੀ ਵੀ ਚਾਰ ਛਿੱਲੜਾਂ ਹੈਗੀਆਂ ਇੱਕ, ਤੇ ਚੱਲ ਜਿੱਦਾਂ ਮਰਜ਼ੀ ਇਹਨੂੰ ਛੁਡਾ ਕੇ ਲਿਆਉਂਦੇ ਆ, ਤੇ ਇੱਕ ਮਲੰਗ ਕੋ ਕਿਸੇ ਨੇ ਕੀ ਲੈਣਾ।
ਉਹੀ ਗੱਲ ਨਾ। ਤੇ ਹੁਣ ਇਹਦਾ ਵੀ ਤਾਂ ਕੋਈ ਹੱਲ ਕਰਨਾ ਹੀ ਆ, ਕੋਈ ਨਾ ਕੋਈ ਤਾਂ ਹੋਊਗਾ ਹੀ ਵੀ ਜਿਹੜਾ ਇਹਨਾਂ ਦੇ ਨਾਲ ਰਲਿਆ ਵਾ।
ਮੈਡਮ ਜੀ, ਹੱਲ ਕੀ ਕਰਨਾ ਇਹਦਾ?
ਹੂੰ।
ਮੈਂਬਰ ਦੀ ਜਿਵੇਂ ਆਪਾਂ ਕਿਹੜੀ ਛਿੱਤਰ ਪਰੇਡ ਥੋੜੀ ਕੀਤੀ ਆ, ਸਾਰਾ ਕੁਝ ਦੱਸ ਗਿਆ ਅਗਲਾ।
ਹੂੰ ਅੱਛਾ।
ਇੱਥੋਂ ਲਾਗਲੇ ਪਿੰਡ ਦੀ ਨਾ ਜਨਾਨੀ ਆ ਇੱਕ, ਉਹ ਕੰਮ ਕਰਦੀ ਆ, ਨਸ਼ਾ ਵੇਚਦੀ ਆ।
ਨਾਗਲੇ ਪਿੰਡ ਦੀ ਜਨਾਨੀ? ਉਹ ਕਿਹੜੀ ਜਨਾਨੀ ਆ?
ਬੇਰੀ ਪਿੰਡ ਦੀ ਪੁਸ਼ਪਾ।
ਅੱਛਾ, ਤੇ ਇਹਨੇ ਦੱਸਿਆ ਵਾ ਉਹਦੇ ਬਾਰੇ?
ਮੈਨੂੰ ਪਤਾ ਮੈਡਮ ਜੀ ਉਹਦੇ ਬਾਰੇ ਸਾਰਾ, ਅੱਗੇ ਵੀ ਬਥੇਰੇ ਵਾਰੀ ਥਾਣੇ ਆ ਗਈ ਆ ਉਹ, ਬੜੇ ਕੇਸਾਂ 'ਚ ਆਈ ਆ।
ਇਹਨੂੰ ਲਿਆ ਹਾਂ ਇੱਕ ਵਾਰੀ, ਇਹਨੂੰ ਹੀ ਪੁੱਛ ਲੈਨੇ ਆ।
ਤੁਸੀਂ ਮੈਡਮ ਜੀ ਇੱਦਾਂ ਕਰੋ, ਮੇਰੇ ਨਾਲ ਹੀ ਚੱਲੋ, ਲੇਡੀਜ਼ ਕੇਸ ਆ, ਜਿੱਦਾਂ ਮਰਜ਼ੀ ਆ, ਨਾਲ ਇੱਕ ਫਿਰ ਲੇਡੀ ਪੁਲਿਸ ਵਾਲੀ ਚਾਹੀਦੀ ਆ।
ਕੋਈ ਨਹੀਂ, ਮੈਂ ਨਾਲ ਹੀ ਜਾਊਂਗੀ। ਇਹਨੂੰ ਤੇ ਲਿਆ ਪਹਿਲਾਂ, ਇਹਨੂੰ ਤੇ ਪੁੱਛ ਗਿੱਛ ਕਰ ਲਈਏ ਇੱਕ ਵਾਰੀ। ਕੋਈ ਗੱਲ ਨਹੀਂ, ਲਿਆ ਇਹਨੂੰ ਤੇ ਪੁਸ਼ਪਾ ਰਾਣੀ ਹੈ ਨਾ, ਉਹਨੂੰ ਵੀ ਵੇਖ ਲੈਨੇ ਆ, ਉਹ ਕਿੱਡੀ ਕੁ ਮਹਾਰਾਣੀ ਬਣੀ ਆ।
ਜਾਨਾ ਮੈਮ ਮੈਂ।
ਮੈਂ ਕਿਹਾ ਵੇਖ ਲੋ, ਜਨਾਨੀਆਂ ਨੇ ਵੀ ਅੱਗ ਲੱਗੀ ਆ, ਐਵੇਂ ਤਾਂ ਨਹੀਂ ਪੁੱਤ ਮਰਨ ਦੇ ਲੋਕਾਂ ਦੇ।
ਚੱਲ ਚੱਲ ਆ ਜਾ। ਆ ਲਓ ਮੈਡਮ ਜੀ, ਲੈ ਆਂਦਾ ਜੀ।
ਓਏ ਓਏ, ਇੱਥੇ ਨਹੀਂ ਬਹਿਣਾ, ਉੱਥੇ ਬੈਠ ਉੱਥੇ।
ਆ ਸਾਹਮਣੇ ਬਹਿ।
ਨਹੀਂ ਮੈਡਮ ਜੀ, ਮੈਂ ਇੱਥੇ ਬਹਿਣਾ, ਫੇਰ ਮਾਰੋ
ਉਹ
ਨਹੀਂ ਮਾਰਦੇ,
ਤੁਸੀਂ।
ਸਾਹਮਣੇ ਬਹਿ ਭਰਾਵਾ।
ਇੱਥੇ ਬਹਿ। ਹੁਣ ਤੈਨੂੰ ਕੁਰਸੀ ਮਿਲਦੀ ਆ ਤੇ ਹੁਣ ਤੂੰ ਬਹਿ ਨਹੀਂ ਡਿਆ ਵੀ। ਮੇਰੀ ਗੱਲ ਸੁਣ, ਮੈਨੂੰ ਸੱਚ ਸੱਚ ਦੱਸ ਦੇ, ਇਹ ਪੁਸ਼ਪਾ ਰਾਣੀ ਦੇ ਨਾਲ ਤੁਹਾਡਾ ਕੀ ਲਿੰਕ ਵਾ?
ਮੈਡਮ ਜੀ, ਤੁਹਾਨੂੰ ਦੱਸਿਆ ਹੀ ਹੋਣਾ ਮੈਂਬਰ ਨੇ ਸਾਰਾ ਕੁਝ, ਸਾਰੀ ਪਾਰਟੀ ਦੀ ਜੜ ਵੀ ਪੁਸ਼ਪਾ ਰਾਣੀ ਆ ਕਿ।
ਉਹ ਤਾਂ ਦੱਸ ਗਿਆ ਵਾ।
ਮੈਂਬਰ ਨੇ ਤੇ ਭਾਊ ਸਾਰਾ ਕੁਝ ਦੱਸਿਆ ਵਾ, ਤੂੰ ਦੱਸ ਤੂੰ ਕੀ ਜਾਣਦਾ ਉਹਦੇ ਬਾਰੇ?
ਜਨਾਬ, ਸਾਰਾ ਹੀ ਸਾਰਾ ਕੰਮ ਹੀ ਉਹਦਾ ਵਾ, ਨਸ਼ਾ ਉਹ ਵੀ ਫੁੱਲ ਹੀ ਵੇਚਦੀ ਆ, ਪਰ ਮੈਂ ਉਹਦੇ ਕੋਲ ਆਪ ਨਹੀਂ ਕਦੀ ਵੀ ਗਿਆ, ਮੈਨੂੰ ਤੇ ਮੈਂਬਰ ਹੀ ਲਿਆ ਕੇ ਦਿੰਦਾ ਰਿਹਾ ਵਾ।
ਤੈਨੂੰ ਪੱਕਾ ਪਤਾ ਵਾ ਨਾ ਵੀ ਪੁਸ਼ਪਾ ਰਾਣੀ ਦਾ ਹੱਥ ਵੇ ਕੰਮ 'ਚ? ਇਹ ਨਾ ਹੋਵੇ ਬਾਅਦ 'ਚ ਅਸੀਂ ਕਿਸੇ ਹੋਰ ਨੂੰ ਨਿਹੱਕ ਨੂੰ ਚੁੱਕ ਲਿਆਈਏ ਵੀ।
ਨਹੀਂ ਮੈਡਮ ਜੀ, ਪੂਰਾ ਪੂਰਾ ਹੱਥ ਵਾ ਉਹਦਾ।
ਜੇ ਤੇ ਉਹਦਾ ਹੱਥ ਹੋਇਆ ਉਹ ਤਾਂ ਤੇਰੀ ਤੇ ਫਿਰ ਜ਼ਮਾਨਤ ਹੋ ਜਾਊਗੀ, ਤੇ ਜੇ ਨਾ ਹੋਇਆ ਤਾਂ ਫਿਰ ਤੂੰ ਸਮਝ ਲੈ ਵੀ ਤੂੰ ਗਿਆ ਈ ਓ।
ਉਹ ਮੈਡਮ ਜੀ, ਤੁਸੀਂ ਖਰੇ ਪਤਾ ਨਹੀਂ ਕਿਉਂ ਨਹੀਂ ਮੇਰੇ ਤੇ ਯਕੀਨ ਕਰਦੇ, ਉਹ ਤੇ ਤਿੰਨ ਚਾਰ ਪਿੰਡਾਂ 'ਚ ਪੂਰੀ ਧੁੰਮੀ ਆ।
ਚੱਲ ਮੇਰੀ ਸੁਣ ਗੱਲ ਫਿਰ, ਜੇ ਤੇ ਕੋਈ ਹੋਰ ਵੇਚਦਾ ਨਾ ਤੇ ਬੰਦੇ ਦਾ ਪੁੱਤ ਬਣ ਕੇ ਸਾਨੂੰ ਦੱਸ ਦੇ, ਤੇਰਾ ਹੀ ਫਾਇਦਾ ਛਦਾਈ ਆ, ਤੇਰੇ ਤੇ ਕੇਸ ਥੋੜਾ ਕੁ ਹੌਲਾ ਪਾ ਦਾਂਗੇ।
ਉਹ ਨਹੀਂ ਜਨਾਬ, ਹੋਰ ਨਹੀਂ ਮੈਨੂੰ ਕਿਸੇ ਦਾ ਵੀ ਪਤਾ ਕੌਣ ਵੇਚਦਾ ਕੌਣ ਨਹੀਂ, ਬਸ ਇਹੋ ਦੋਵਾਂ ਜਣਿਆਂ ਦਾ ਹੀ ਮੈਨੂੰ ਪਤਾ ਵਾ।
ਚੱਲ ਠੀਕ ਆ ਫਿਰ, ਤੂੰ ਆ ਜਾ ਅੰਦਰ, ਬਥੇਰੀ ਬਾਹਰ ਦੀ ਹਵਾ ਖਾ ਲਈ ਤੂੰ, ਚੱਲ ਆ।
ਇਹਨੂੰ ਵਾੜ ਅੰਦਰ। ਚੱਲ ਮਣਾ, ਚੁੱਕ ਫਿਰ ਪੁਸ਼ਪਾ ਰਾਣੀ ਨੂੰ ਹੀ, ਗੱਲ ਉਹਦੇ ਤੇ ਨਿਬੜਨ ਨਹੀਂ ਲੱਗਦਾ ਆਣ ਕੇ।
ਹਾਏ ਰੱਬਾ, ਸਾਰੇ ਫੋਨ ਘੁਮਾ ਲਿਆ ਵਾ, ਕਿਸੇ ਨੇ ਮੇਰੀ ਬਾਂਹ ਨਹੀਂ ਫੜੀ ਹੈਗੀ। ਹੁਣ ਮੈਂ ਵੀਰ ਨੂੰ ਫੋਨ ਲਾਵਾਂ ਤੇ ਉਹਨੂੰ ਕਵਾਂ ਕਿ ਆ ਮੇਰੇ ਕੋਲ। ਚੁੱਕ ਲੈ ਸਹੀ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਹਾਂਜੀ ਵਧੀਆ, ਆਪਣਾ ਸੁਣਾਓ?
ਆਪਣੇ ਬੜੇ ਵਧੀਆ ਵਾ, ਹੋਰ ਘਰ ਸਾਰੇ ਠੀਕ ਠਾਕ ਆ?
ਹਾਂਜੀ ਠੀਕ ਆ ਭਾਬੀ, ਤੁਹਾਨੂੰ ਪਤਾ ਹੀ ਆ ਮੈਂ ਵੀਰ ਨੂੰ ਫੋਨ ਕੀਤਾ ਸੀ ਕਿ ਸ਼ਿੰਦੇ ਨੂੰ ਥਾਣੇ ਫੜ ਕੇ ਲੈ ਗਏ ਆ, ਤੇ ਵੀਰ ਨੇ ਕੁਛ ਦੱਸਿਆ ਹੀ ਨਹੀਂ ਮੈਨੂੰ।
ਵੀਰ ਨੇ ਕੀ ਦੱਸਣਾ ਵਾ, ਕਿੰਨੀਆਂ ਕੁ ਵਾਟਾਂ ਵੀਰ ਤੁਹਾਡੇ ਮਗਰ ਵਾਹੀ ਜਾਵੇ ਵੀ, ਜੇ ਪਾਈਆਂ ਵਾ ਨਾ ਤੇ ਹੁਣ ਜ- ਨਜਿੱਠ ਵੀ ਲਓ ਵੀ।
ਹਾਏ ਭਾਬੀ, ਜੇ ਵਕਤ ਬੁਰਾ ਆ ਹੀ ਗਿਆ ਵਾ ਤੇ ਤੁਸੀਂ ਤੇ ਨਾ ਨਾ ਏਦਾਂ ਕਹੋ। ਮੈਂ ਵੇ ਕਿੰਨੀ ਉਮੀਦ ਨਾਲ ਫੋਨ ਲਾਇਆ, ਮੈਂ ਸਾਰੇ ਘੁੰਮ ਫਿਰ ਲਿਆ, ਸਾਰਿਆਂ ਨੂੰ ਕਹਿ ਲਿਆ, ਕੋਈ ਨਹੀਂ ਤੁਰਿਆ ਹੈਗਾ। ਤੁਹਾਡੀ ਉਮੀਦ ਵਾ ਹੁਣ, ਤੁਸੀਂ ਨਾ ਇੰਨੀ ਗੱਲ ਕਹੋ।
ਜੇ ਚੰਗੇ ਕੰਮ ਕਰੀਏ ਨਾ ਤੇ ਫੇਰ ਹੀ ਮਗਰ ਆਇਆ ਜਾਂਦਾ ਵਾ, ਮਾੜੇ ਕੰਮਾਂ ਪਿੱਛੇ ਨਹੀਂ ਆਇਆ ਜਾਂਦਾ। ਪਹਿਲਾਂ ਹੀ ਲਾਹਣ ਘੱਟ ਪੀਆ ਕਰੇ ਹਾਂ ਤੇ ਘੱਟ ਨਸ਼ੇ ਕਰਿਆ ਕਰੇ, ਤੇ ਨਾਲੇ ਮੇਰੇ ਵੀ ਨਿਆਣੇ ਸਿਆਣੇ ਹੋਏ ਆ, ਵੈਰ ਵਿਰੋਧ ਝੱਟ ਪੈ ਜਾਂਦਾ, ਤੇ ਮੈਂ ਨੀ ਆਪਣੇ ਨਿਆਣੇ ਮਰਵਾਉਣੇ। ਆਪਣੀਆਂ ਕਬੀਲਦਾਰੀਆਂ ਆਪ ਹੀ ਨਜਿੱਠਦੀ ਫਿਰ।
ਹਾਏ ਭਾਬੀ, ਏਦਾਂ ਨਾ ਕਹਿ, ਮੈਂ ਕੀ ਕਰਾਂ ਕੱਲੀ? ਮੈਂ ਕੱਲੀ ਹਰ ਇੱਕ ਕਹਿ ਜਾਣੇ ਨੂੰ ਮੈਂ ਕਹਿ ਕੇ ਵੇਖ ਲਿਆ ਵਾ, ਕਿਸੇ ਨੇ ਨਹੀਂ ਸੁਣੀ ਹੈਗੀ। ਤੂੰ ਤੇ ਵੀਰ ਨੂੰ ਘਲਾ ਦੇ।
ਨਹੀਂ, ਵੀਰ ਨੇ ਨਹੀਂ ਆਉਣਾ ਵੀ, ਤੇ ਨਾ ਮੈਂ ਵੀਰ ਨੂੰ ਸੁਣਾ ਹੀ ਦੇਣਾ ਹੀ, ਇਹ ਮੇਰਾ ਕੋਰਾ ਜਵਾਬ ਵਾ।
ਭਾਬੀ, ਏਦਾਂ ਨਾ ਨਾ ਕਹਿ।
ਚੱਲ ਠੀਕ ਚੰਗਾ, ਐਵੇਂ ਲੇਲੜੀਆਂ ਜਿਹੀਆਂ ਨਾ ਕੱਢੀ ਜਾਵੇ, ਮੇਰੇ ਕੋਲ ਟਾਈਮ ਨੀ ਹੈਗਾ, ਮੈਂ ਲੱਗੀ ਆਪਣਾ ਕੋਈ ਕੰਮ ਧੰਦਾ ਵੇਖਣ।
ਹਾਏ ਰੱਬਾ, ਹੁਣ ਮੈਂ ਕੀ ਕਰਾਂ? ਇਹਨਾਂ ਤੇ ਆਸ ਹੀ, ਬੜੀ ਆਸ ਦੇ ਨਾਲ ਮੈਂ ਫੋਨ ਲਾਇਆ ਤੇ ਨਾਲੇ ਉਦੋਂ ਮੈਂ ਤਾਈ ਨੂੰ ਵੀ ਕਿਹਾ ਕਿ ਆਪਣੇ ਭਰਾ ਨੂੰ ਲੈ ਕੇ ਆਉਂਗੀ, ਇਹਨੇ ਵੀ ਜਵਾਬ ਦੇ ਦਿੱਤਾ ਵਾ। ਹੁਣ ਕੀ ਕਰਾਂ? ਸਿਆਣੇ ਠੀਕ ਹੀ ਆਂਦੇ ਆ ਕਿ ਔਖੀ ਵੇਲੇ ਕੋਈ ਬਾਂਹ ਨਹੀਂ ਫੜਦਾ, ਤੇ ਨਾ ਤੇ ਕੋਈ ਭਰਾ ਤੇ ਨਾ ਕੋਈ ਭੈਣ। ਜਦੋਂ ਚੱਲਦੀਆਂ ਨਾ ਉਦੋਂ ਹੀ ਸਾਰੇ ਕਹਿੰਦੇ ਆ ਤੂੰ ਮੇਰਾ ਵਾ, ਮੇਰਾ ਵਾ। ਜਦੋਂ ਦੁੱਖ ਪੈਂਦਾ ਨਾ ਕੋਈ ਲਾਗੇ ਨਹੀਂ ਆਉਂਦਾ ਉਦੋਂ। ਕੀ ਕਰਾਂ ਹੁਣ ਮੈਂ? ਮੈਨੂੰ ਹੀ ਕਰਨੀ ਪੈਣੀ ਕੋਈ ਹੱਲਾ ਸਵਿੱਲਾ ਤੇ ਉਹਨੂੰ ਘਰ ਤੇ ਲੈ ਕੇ ਆਵਾਂ। ਏਦਾਂ ਤੇ ਨਹੀਂ ਮੈਂ ਉਹਨੂੰ ਥਾਣੇ ਰਹਿਣ ਦਿੰਦੀ ਹੈਗੀ। ਕੀਤੀ ਤੇ ਉਹਨੇ ਮਾੜੀ ਆ ਓਦਾਂ, ਨਸ਼ੇ ਪੱਤੇ ਕੀਤੇ ਆ ਤੇ ਹੁਣ ਝੱਲਣੀ ਵੀ ਪੈਣੀ ਆ ਤੇ ਮੈਨੂੰ ਹੀ ਜਾਣਾ ਪੈਣਾ ਵਾ।
ਇੱਕ ਤੇ ਅੰਤਰ ਲੀੜੇ ਅੰਦਰ ਪਏ ਪਏ ਛਿੱਲੇ ਹੋ ਜਾਂਦੇ ਹੈਗੇ। ਚੱਲ ਘੜੀ ਹਵਾ ਫਿਰ ਜੂਗੀ। ਹਾਂਜੀ, ਆ ਜਾਓ, ਲੰਘ ਖੁੱਲਾ ਹੀ ਆ ਬੂਹਾ। ਹਾਏ ਰੱਬਾ, ਪੁਲਿਸ ਕਿਤੇ ਨਖੱਤੀ ਮਾਰ ਖਾਪਤ ਨਹੀਂ ਗਈ, ਇਹ ਤਾਂ ਗਾਂਹ ਤੁਰੇ ਆਉਂਦੇ ਆ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਆ ਜਾਓ, ਬਹਿ ਜਾਓ।
ਨਹੀਂ, ਬਹਿਣ ਨਹੀਂ ਆਏ ਵੀ, ਅਸੀਂ ਤੁਹਾਡੇ ਵਰਗੇ ਨੂੰ ਸੂਤਰ ਕਰਨ ਆਏ ਆ।
ਨਹੀਂ ਮੈਡਮ ਜੀ, ਮੈਂ ਕੁਛ ਨਹੀਂ ਕੀਤਾ, ਉਹ ਆਪੇ ਘਰੋਂ ਲੜ ਕੇ ਕੁੜੀ ਗਈ ਆ, ਮੈਂ ਨਹੀਂ ਕੋਈ ਵੀ ਗੱਲਬਾਤ ਕੀਤੀ।
ਕੁੜੀ?
ਹੈਂ?
ਕਿਹੜੀ ਕੁੜੀ? ਉਹ ਕਿਸੇ ਕੁੜੀ ਕੜੀ ਦਾ ਵੀ ਕਤਲ ਕੀਤਾ ਬਾਦਾ ਤੂੰ?
ਨਹੀਂ ਸਰ, ਮੈਂ ਕਤਲ ਨਹੀਂ ਕੀਤਾ ਕੁੜੀ ਦਾ।
ਅਸੀਂ ਤੇ ਕਿਸੇ ਕੁੜੀ ਦਾ ਨਾਂ ਨੀ ਲਿਆ, ਤੂੰ ਆਪੇ ਬਕਣ ਡਈ ਆ। ਇਹਦਾ ਮਤਲਬ ਇਹਨੇ ਕਿਸੇ ਕੁੜੀ ਦਾ ਵੀ ਕਤਲ ਕੀਤਾ ਵਾ।
ਨਹੀਂ ਨਹੀਂ, ਮੈਂ ਕਤਲ ਨਹੀਂ ਕੀਤਾ। ਉਹ ਮੇਰੇ ਨਾਲ ਗੁੱਸੇ ਹੋ ਕੇ ਨਾ ਦੋ ਦਿਨ ਹੋ ਗਏ ਘਰੋਂ ਚਲ ਗਈ ਆ ਤੇ ਮੈਨੂੰ ਉਹਦਾ ਕੋਈ ਪਤਾ ਨਹੀਂ ਲੱਗਿਆ। ਮੈਂ ਤੇ ਸਰਪੰਚ ਨੂੰ ਵੀ ਦੱਸਿਆ ਵਾ ਵੀ ਮੇਰੇ ਨਾਲ ਲੜ ਕੇ ਚਲ ਗਈ ਆ।
ਸਰਪੰਚ ਨੂੰ ਆਪਣੀਆਂ ਵੀ ਕਰਤੂਤਾਂ ਦੱਸ ਕੇ ਆਈ ਕਿ ਨਹੀਂ? ਉਹ ਵੀ ਦੱਸ ਆਉਣੀਆਂ ਸੀ।
ਮੈਡਮ ਜੀ, ਕਾਹਦੀਆਂ ਕਰਤੂਤਾਂ? ਤੁਸੀਂ ਕਹਿਣਾ ਕੀ ਚਾਹੁੰਦੇ ਜੀ? ਮੈਨੂੰ ਸਿੱਧਾ ਸਿੱਧਾ ਦੱਸੋ, ਮੈਨੂੰ ਕੋਈ ਸਮਝ ਨਹੀਂ ਲੱਗਣ ਦੀ ਤੁਹਾਡੀਆਂ ਗੱਲਾਂ ਦੀ।
ਉਹ ਤੇਰੇ ਖਿਲਾਫ ਨਾ ਖਬਰ ਮਿਲੀ ਆ ਸਾਨੂੰ ਵੀ ਤੂੰ ਨਸ਼ਾ ਵੇਚਦੀ ਆ। ਸੁਣ ਲੈ ਸਿੱਧਾ ਸਿੱਧਾ ਮਾਤਾ।
ਕਿਉਂ, ਤੁਹਾਨੂੰ ਕਿਹਨੇ ਕਹਿ ਦਿੱਤਾ ਕਿ ਮੈਂ ਨਸ਼ਾ ਵੇਚਦੀ ਆ?
ਨਸ਼ਾ ਵੇਚਦੀ ਆ।
ਜੇ ਅਸੀਂ ਦੱਸਤਾ ਫਿਰ ਤੇ ਆਪਾਂ ਫੜ ਲਏ ਮੁਜਰਮ। ਤੇ ਨਾਲੇ ਸਾਨੂੰ ਇੱਕ ਗੱਲ ਦੱਸ, ਘਰ ਤੇਰੇ ਦੇ ਵਿੱਚ ਨਾ ਹੋਰ ਕੌਣ ਕੌਣ ਰਹਿੰਦਾ ਤੇਰੇ ਨਾਲ?
ਮੇਰੇ ਨਾਲ ਤੇ ਕੋਈ ਨਹੀਂ ਰਹਿੰਦਾ, ਬਸ ਮੈਂ ਇਕੱਲੀ ਆ। ਘਰ ਵਾਲਾ ਮੇਰਾ ਵੀ ਹੈ ਨਹੀਂ ਆ ਤੇ ਇੱਕ ਮੇਰੇ ਕੋਲ ਕੁੜੀ ਸੀ, ਉਹ ਵੀ ਚਲ ਗਈ ਆ, ਦੋ ਤਿੰਨ ਦਿਨ ਹੋ ਗਏ ਮੇਰੇ ਨਾਲ ਗੁੱਸੇ ਹੋ ਕੇ ਘਰੋਂ ਚਲ ਗਈ ਆ ਤੇ ਅਜੇ ਤੱਕ ਕੋਈ ਉਹਦਾ ਅਤਾ ਪਤਾ ਨਹੀਂ ਆ।
ਕੁੜੀ ਤੇਰੀ ਕੋਈ ਨੌਕਰੀ ਨਾਕਰੀ ਕਰਦੀ?
ਨਹੀਂ, ਨੌਕਰੀ ਤੇ ਕੋਈ ਨਹੀਂ ਕਰਦੀ।
ਫਿਰ ਨੌਕਰੀ ਨਹੀਂ ਕਰਦੀ, ਆ ਗੱਡੀਆਂ, ਆ ਸਕੂਟਰੀ, ਆ ਕਿੰਨੇ ਸਾਧਨ ਲੱਗੇ ਆ, ਇਹ ਕਿੱਥੋਂ ਆਏ ਆ? ਕੋਈ ਆਮਦਨ ਹੈਗੀ? ਉਹ ਵੀ ਦੱਸ ਸਾਨੂੰ ਵੀ ਤੇਰੀ ਕਿਹੜੀ ਆਮਦਨ ਵਾ? ਕੋਈ ਨੌਕਰੀ ਕਰਦੀ ਆ ਤੂੰ ਆਪ?
ਵੇਖ ਲੈ ਮਾਤਾ, ਤੂੰ ਸਾਡੇ ਨਾਲੋਂ ਨਾ ਉਮਰ 'ਚ ਬੜੀ ਵੱਡੀ ਆ ਤੇ ਅਸੀਂ ਤੇਰੇ ਨਾਲ ਨਾ ਦੂਜੀ ਤਰ੍ਹਾਂ ਪੁੱਛਗਿੱਛ ਕਰਦੇ ਚੰਗੇ ਨਹੀਂ ਲੱਗਦੇ, ਤੇ ਜਿਹੜੀ ਵੀ ਗੱਲ ਹੈਗੀ ਨਾ ਸਾਨੂੰ ਸਾਫ਼-ਸਾਫ਼ ਦੱਸ ਦੇ।
ਬੋਲ। ਆ ਹਰਾਮ ਦੀ ਕਮਾਈ ਆ ਮੈਨੂੰ ਤਾਂ ਲੱਗਣ ਡਿਆ, ਹਲਾਲ ਦੀ ਤੇ ਤੇ ਹੈ ਨਹੀਂ ਕੋਈ ਵੀ ਕਮਾਈ ਹੈਗੀ। ਜੇ ਤੇਰੇ ਘਰ 'ਚ ਕੋਈ ਕਮਾਉਣ ਵਾਲਾ ਨਹੀਂ ਆ ਤੇ ਇਹ ਸਾਧਨ ਕਿੱਥੋਂ ਆ ਗਏ ਆ?
ਮੈਡਮ ਜੀ, ਮੈਂ ਨਾ ਲਾਲਚ ਚ ਆ ਗਈ ਸੀ। ਮੇਰੇ ਘਰੇ ਕੋਈ ਕਮਾਉਣ ਵਾਲਾ ਹੈ ਨਹੀਂ, ਕੁੜੀ ਮੇਰੀ ਵੀ ਚਲ ਗਈ ਤੇ ਮੇਰੇ ਕੋਲ ਕੋਈ ਕਮਾਈ ਦਾ ਸਾਧਨ ਨਹੀਂ। ਸਿਰਫ ਮੈਂ ਜੋ ਵੀ ਕੀਤਾ ਨਾ ਆਪਣੇ ਢਿੱਡ ਬਦਲੇ ਕੀਤਾ ਵਾ, ਰੋਟੀ ਬਦਲੇ ਕੀਤਾ ਵਾ। ਤੁਹਾਨੂੰ ਵੀ ਪਤਾ ਵਾ ਕਿ ਰੋਟੀ ਬਦਲੇ ਬੰਦਾ ਭੱਜਾ ਫਿਰਦਾ ਵਾ।
ਤੂੰ ਕਹਿੰਦੀ ਆ ਢਿੱਡ ਬਦਲੇ, ਲੋਕਾਂ ਦੇ ਘਰ ਗਾਲ ਤੇ ਤੂੰ ਕਿਤੇ ਹੱਡ ਵੀ ਹਿਲਾ ਲੈਂਦੀ ਹੈਂ, ਮਿਹਨਤ ਕਰ ਲੈਂਦੀ ਤੇ ਕੁਝ ਪੱਲੇ ਪੈਂਦਾ ਵੀ ਆ। ਲੋਕਾਂ ਨੂੰ ਸਾਰਿਆਂ ਨੂੰ ਤੂੰ ਖਾ ਖਾ ਕੇ ਤੇ ਕੀ ਬਣਾਇਆ ਵਾ ਹਾਲ।
ਮੈਡਮ ਜੀ, ਜੇ ਮੈਂ ਮਿਹਨਤ ਕਰਨ ਜੋਗੀ ਹੁੰਦੀ ਨਾ ਤੇ ਸ਼ਾਇਦ ਮੈਂ ਮਿਹਨਤ ਕਰ ਲੈਂਦੀ, ਪਰ ਮੇਥੋਂ ਕੰਮ ਨਹੀਂ ਹੁੰਦਾ। ਮੈਂ ਤਾਂ ਜਿੱਦਣ ਦੀ ਕੁੜੀ ਗਈ ਆ ਨਾ, ਕਿਤੇ ਤਿੰਨ ਦਿਨ ਹੋ ਗਏ ਝਾੜੂ ਨਹੀਂ ਮੇਥੋਂ ਵੱਜਾ। ਮੇਰੇ ਹੱਡ ਪੈਰ ਨਹੀਂ ਕੰਮ ਕਰਦੇ, ਮੇਰੇ ਲੱਕ 'ਚ ਦਰਦ ਹੁੰਦੀ, ਮੇਰੇ ਕੋਲ ਨਹੀਂ ਹੁੰਦਾ। ਜੇ ਮੈਂ ਕਰਨ ਜੋਗੀ।
ਹੁਣ ਤੇਰੇ ਕੋਲ ਹੋਣਾ ਵੀ ਨਹੀਂ ਆ, ਹੋਣਾ ਵੀ ਨਹੀਂ। ਲੋਕਾਂ ਦੇ ਤੇ ਨਿਆਣੇ ਤੁਸੀਂ ਮਰਵਾਉਣ ਡੇ ਆ।
ਬੀਬੀ ਮੇਰੀ ਸੁਣ ਗੱਲ, ਜਦੋਂ ਬੰਦਾ ਇਹਦਾ ਹਰਾਮ ਦਾ ਖਾਣ ਗੇਜੇ ਨਾ ਫੇਰ ਉਹਨੂੰ ਮਿਹਨਤ ਨਹੀਂ ਚੰਗੀ ਲੱਗਦੀ, ਸਾਰੀ ਦਿਹਾੜੀ ਪਿਆ ਹੀ ਰਹਿੰਦਾ ਵਾ। ਨਾਲੇ ਤੈਨੂੰ ਤੇ ਮਾਸਾ ਕੁ ਸਮਾਨ ਵੇਚਿਆ ਤੇ ਤੈਨੂੰ ਪੈਸੇ ਮਿਲ ਜਾਣੇ ਹਜ਼ਾਰ ਦੋ ਹਜ਼ਾਰ ਰੁਪਈਆ, ਦਿਹਾੜੀ 'ਚ ਪੰਜ ਛੇ ਵੀ ਇਦਾਂ ਦੇ ਆ ਗਏ ਤੇ ਤੇਰੀ ਤੇ ਦਸ ਪੰਦਰਾਂ ਹਜ਼ਾਰ ਰੁਪਈਆ ਦਿਹਾੜੀ ਬੰਨੇ ਆ।
ਫਿਰ ਸਰ ਜੀ ਦੱਸੋ ਨਾ, ਮੈਂ ਕਰਾਂ ਤੇ ਕੀ ਕਰਾਂ? ਜੇ ਕੋਈ ਉਹ ਮੇਰਾ ਵੀ ਤੁਹਾਡੇ ਵਾਂਗੂ ਪੁੱਤ ਹੁੰਦਾ ਤੇ ਅੱਜ ਕਿਤੇ ਅਫਸਰ ਲੱਗਿਆ ਹੁੰਦਾ ਤੇ ਮੈਨੂੰ ਕੀ ਲੋੜ ਸੀ ਧੱਕੇ ਖਾਣ ਦੀ।
ਤੇ ਜਿਨ੍ਹਾਂ ਦੇ ਪੁੱਤ ਤੁਸੀਂ ਮਾਰਨ ਡੇ ਜੇ, ਉਹ ਨਹੀਂ ਕਿਸੇ ਦੇ ਪੁੱਤ? ਦੱਸ ਹੁਣ ਮੇਰੀ ਗੱਲਾਂ ਦਾ ਜਵਾਬ ਦੇ, ਨਾਲੇ ਕਰਨਾ ਕਰਾਉਣਾ ਤੇ ਉਹਨਾਂ ਨੂੰ ਥਾਣੇ ਜਾ ਕੇ ਦੱਸਾਂਗੇ। ਫੜੋ ਮੈਡਮ ਜੀ ਤੇ ਥਾਣੇ ਲੈ ਕੇ ਚੱਲੀਏ।
ਚੱਲ ਇਹਨੂੰ ਉੱਥੇ ਜਾ ਕੇ ਦੱਸਦੇ ਆ ਤੇ ਕਿੱਦਾਂ ਕੰਮ ਕਰਦਾ। ਤੁਰਦੀ ਨੀ, ਕੀ ਗੱਲ ਆ? ਤੁਰਨਾ ਕਿ ਨਹੀਂ?
ਮੈਡਮ ਇਹਨੇ ਇਦਾਂ ਨਹੀਂ ਆਣਾ, ਆ ਫੜੋ।
ਆ ਵੇਖ ਲੈ, ਜਦੋਂ ਵੱਜੇ ਨਾ ਤੇਰੇ ਤੁਰ ਪਾ ਸਿੱਧੀ ਤਰ੍ਹਾਂ, ਫਿਰ ਫੇਰ ਨਾ ਕਿ ਮੇਰੇ ਗਿੱਟੇ ਤੋੜਤੇ ਆ। ਤੁਹਾਡੇ ਵਰਗੀਆਂ ਸੂਤਰ ਲਿਆਉਣੀਆਂ ਆਉਂਦੀਆਂ ਸਾਨੂੰ।
ਮੈਡਮ ਜੀ, ਮੇਰੇ ਘਰ ਦਾ ਕੌਣ ਰਖਵਾਲਾ ਵਾ?
ਕੋਈ ਨਹੀਂ, ਅਸੀਂ ਆਵੇ ਜਿੰਦੇ ਲਾ ਚੱਲੇ ਆ, ਹੋ ਬਾਹਰ।
ਕੋਈ ਨੀ, ਉਹਨਾਂ ਦੇ ਵੀ ਵੇਖ ਆ। ਚੱਲ ਚੱਲ, ਉਹ ਵੀ ਮਾਵਾਂ ਦੇ ਪੁੱਤ ਵੇਖ ਜਿਹੜੀਆਂ ਵੀ ਤੇਰੀਆਂ ਬੋਝ ਖਲੋਤੀਆਂ ਰਹਿੰਦੀਆਂ ਵੇਖਣ ਨੂੰ।
ਗੁਰਨਾਮ, ਆ ਲੈ ਫੜ ਪਾਣੀ ਤੇ ਦਵਾਈ ਖਾ ਆਪਣੀ। ਕਿਉਂ, ਕੀ ਗੱਲ ਵਾ?
ਮੈਂ ਨਹੀਂ ਖਾਣੀ ਕੋਈ ਦਵਾਈ। ਇਹ ਪਹਿਲਾਂ ਕਿੰਨੀ ਕੌੜੀ, ਮਿਰਚਾਂ ਤੋਂ ਕੌੜੀ, ਇੱਥੇ ਮੇਰੇ ਵੱਢਦੀ ਆ। ਪਹਿਲੋਂ ਮਿੱਠੀ ਸੀ, ਹੁਣ ਨੇ ਪਤਾ ਨਹੀਂ ਕੀ ਪਾਤਾ ਦਵਾਈ 'ਚ।
ਨਹੀਂ, ਮੇਰੀ ਗੱਲ ਸੁਣ, ਹੁਣ ਤੈਨੂੰ ਰਮਾਨ ਜਿਹਾ ਥੋੜਾ ਪਾ ਆਉਣ ਲੱਗਾ ਵਾ, ਠੀਕ ਜੋ ਹੋਇਆ ਤਾਂ ਥੋੜਾ ਜਿਹਾ, ਤਾਂ ਨਹੀਂ ਹੁਣ ਤੂੰ ਦਵਾਈ ਖਾਣੀ। ਬਾਲੇ ਨਾ ਮੇਰੇ ਪਖੰਡ ਜਿਹਾ ਕਰਕੇ ਨਾ ਦੱਸ, ਦਵਾਈ ਖਾ ਲੈ ਚੁੱਪ ਕਰਕੇ। ਉਹਨੇ ਜਿੱਦਾਂ ਦਾ ਰੋਗ ਉਦਾਂ ਦੀ ਉਹਨੇ ਦਵਾਈ ਦੇਣੀ ਤੈਨੂੰ।
ਵਿਹਲਾ ਵਾ ਉਹ ਸ਼ਦਾਈ ਜਾ, ਮੈਂ ਉਹ ਕੋਲ ਮੁੜ ਕੇ ਨੀ ਜਾਣਾ ਜੁਣਾ ਹੈਗਾ। ਮੈਨੂੰ ਨਹੀਂ ਪਤਾ, ਇਹ ਕੌੜੀ ਬੜੀ ਆ। ਤੂੰ ਖਾ ਲਾ ਖਾਣੀ ਤੇ, ਮੈਂ ਨਹੀਂ ਖਾਣੀ।
ਮੈਨੂੰ ਤਾਂ ਤੇਰੇ ਸਮਝ ਨਹੀਂ ਲੱਗਦੀ, ਉਹ ਸਦਾਈ ਕਿਹੜੀ ਗੱਲਾਂ ਵਾ? ਹੁਣ ਤੂੰ ਠੀਕ ਹੋ ਗਿਆ ਵਾ ਤੇ ਹੁਣ ਤੈਨੂੰ ਕੌੜੀ ਲੱਗਣ ਡਿਆ ਵੀ, ਪਹਿਲਾਂ ਕਿਉਂ ਨਹੀਂ ਕੌੜੀ ਲੱਗੀ?
ਤਾਈ, ਮੈਂ ਠੀਕ ਹੈਗਾ, ਮੈਂ ਸਦਾਈ ਥੋੜੀ, ਤੂੰ ਮੈਨੂੰ ਸਦਾਈ ਨਾ ਆਖਿਆ ਕਰ, ਮੈਂ ਭੱਜ ਜਾਣਾ ਨਾ ਘਰੋਂ, ਸਿੱਧੀ ਗੱਲ ਈ।
ਮੈਂ ਥੋੜਾ ਸਿਧਾਈ ਤੈਨੂੰ ਆਖਣ ਡਈ, ਮੈਂ ਤੇ ਇਹ ਆਖਿਆ ਵੀ ਹੁਣ ਤੂੰ ਠੀਕ ਹੋਣ ਡਿਆ ਵਾ ਤਾਂ ਨਹੀਂ ਹੁਣ ਤੂੰ ਦਵਾਈ ਖਾਣੀ।
ਹੂੰ।
ਨਹੀਂ, ਹੁਣ ਤੂੰ ਕਿੱਥੇ ਜਾਣਾ ਵਾ? ਬਾਹਰ ਤੇਰੀ ਕੋਈ ਮਾਂ ਬੈਠੀ ਆ, ਉਹ ਜਿਹੜੀ ਤੇਰੇ ਲੜ ਲੱਗੀ ਉਹ ਵੀ ਚਲ ਗਈ। ਇਹ ਤਾਈ ਤੇਰੇ ਕੰਮ ਆਉਣੀ ਆ, ਤਾਈ ਦੇ ਬਗੈਰ ਕਿਸੇ ਨੇ ਨੀ ਤੈਨੂੰ ਪੁੱਛਣਾ, ਠੀਕ ਵਾ ਨਾ? ਹੱਲੇ ਤੇ ਤੇਰੀ ਮੈਂ ਪੂਰੀ ਬਾਜਤ ਕਰਨ ਡਈ ਆ ਤੇ ਮੈਨੂੰ ਸਤਾ ਨਾ ਇੰਨਾ।
ਮੈਂ ਨਹੀਂ ਖਾਣੀ ਖੂਣੀ ਦਵਾਈ, ਰੱਖ ਦੇ ਇੱਥੇ।
ਫੜ ਪਾਣੀ ਤੇ ਮੈਂ ਬਾਹਰ ਚੱਲੀ ਆਂ। ਮੇਰੇ ਆਉਂਦੇ ਨੇ ਦਵਾਈ ਖਾਧੀ ਹੋਣੀ ਚਾਹੀਦੀ, ਜੇ ਨਾ ਖਾਧੀ ਤੇ ਵੇਖੀ ਸਹੀ ਤੇਰਾ ਕੀ ਕਰਦੀ ਹਾਲ ਮੈਂ।
ਮੈਂ ਨਹੀਂ ਖਾਣੀ ਖੂਣੀ, ਕੋੜੀ ਭਲਾ ਕਿੰਨੀ ਤਾਈ, ਮੈਂ ਚਲੀ ਜਾਣਾ ਵਾ, ਮੈਨੂੰ ਇਹ ਸਦਾਈ ਸਦਾਈ ਕਰਦੀ ਐ, ਮੈਨੂੰ ਮਿਰਚਾਂ ਨਹੀਂ ਖਵਾ ਦਿੰਦੀ ਆ। ਮੈਂ ਵਾਂਢੇ ਚੱਲ ਜਾਣਾ ਉੱਥੋਂ। ਲੀੜੇ ਪਾ ਕੇ ਮੇਰੇ ਲੀੜੇ ਆਵੇ ਚੁੱਕਣੇ ਪਾਏ ਕਿੱਥੇ ਨੇ? ਆ ਵੀ ਮੇਰਾ ਵਾ। ਮੈਂ ਚੱਲਿਆ ਵਾਂ।
ਇੱਧਰ ਆ, ਮੇਰੀ ਗੱਲ ਸੁਣ, ਕਿੱਥੇ ਪਾ ਕੇ ਝੋਲਾ ਤੁਰ ਪਿਆ ਵਾ ਤੂੰ?
ਮੈਂ ਵਾਂਢੇ ਚੱਲਿਆ, ਮੈਂ ਨਹੀਂ ਤੇਰੇ ਕੋਲ ਰਹਿਣਾ ਚੱਲਿਆ।
ਵਾਂਡੇ ਤੇਰੀ ਮਾਂ ਕਿਹੜੀ ਬੈਠੀ ਆ? ਇਹ ਤਾਈ ਆ ਜਿਹੜੀ ਝਾਲ ਝੱਲਣ ਡਈ ਤੇਰੀ।
ਅਰੇ ਤਾਈ ਝਾਲ ਚੱਲਣ ਦੀ, ਤੂੰ ਮੈਨੂੰ ਸਦਾਈ ਸਦਾਈ ਨਹੀਂ, ਨਾਲੇ ਮੈਨੂੰ ਕੋੜੀ ਦਵਾਈ ਦਿੰਨੀ ਵਿੱਚ ਮਿਰਚਾਂ ਪਾ ਕੇ।
ਮੈਂ ਪੁੱਤ ਤੈਨੂੰ ਸ਼ਦਾਈ ਨਹੀਂ ਆਂਦੀ, ਤੈਨੂੰ ਅੱਗੇ ਮੈਂ ਛਿੰਦੇ ਵੱਲੋਂ ਕੱਢਿਆ ਨਾ ਗੰਦ ਚੋਂ, ਤੈਨੂੰ ਪੱਠੇ ਪਾ ਪਾ ਕੇ ਤੇਰੀ ਸੁਰਤ ਟਿਕਾਣੇ ਹੈਗੀ ਸੀਗੀ, ਹੁਣ ਤੇਰੀ ਥੋੜੀ ਜਿਹੀ ਸੁਰਤ ਟਿਕਾਣੇ ਹੋ ਗਈ ਹੈ ਤੇ ਤੂੰ ਮੈਨੂੰ ਤਾਉਣ ਡੈ ਪਿਆ ਵਾ। ਕਿਹਦੀ ਇੱਥੇ ਕਈ ਦੇ ਬੂਹੇ ਜਾ ਕੇ ਬਹੇਂਗਾ? ਉੱਥੇ ਤੇਰੀ ਕੋਈ ਮਾਂ ਬੈਠੀ ਆ, ਤੇਰਾ ਰ- ਜਿਹਦੇ ਵੀ ਕਾਬੂ ਆ ਗਿਆ ਨਾ ਤਾਂ ਤੈਨੂੰ ਪੱਠੇ ਪਵਾ ਪਵਾ ਫੇਰ ਮਾਰ ਦੇਣਾ ਈ। ਤੂੰ ਹੋ ਗਿਆ ਵਾ ਠੀਕ, ਬੰਦਿਆਂ ਵਾਂਗੂ ਅੰਦਰ ਬਹਿ ਜਾ, ਨਹੀਂ ਤਾਂ ਮੇਰੇ ਕੋਲ ਡਾਂਗ ਹੀ ਮੈਂ ਗਿੱਟਿਆਂ ਨਾਲ ਮਾਰ ਮਾਰ ਕੇ ਤੇਰੇ ਗਿੱਟੇ ਝਾੜ ਦੇਣੇ।
ਮੈਂ ਨਹੀਂ ਤੂੰ ਮੈਂ ਫੇਰ ਜਾਣਾ, ਮੈਨੂੰ ਦਵਾਈ ਦੇ ਦੇਣੀ ਕੋੜੀ, ਮੇਰੇ ਕੋਲ ਦਵਾਈ ਨਹੀਂ ਖਾਧੀ ਜਾਂਦੀ, ਮੈਂ ਨਹੀਂ ਖਾਣੀ ਦਵਾਈ ਦੂਈ।
ਕਿਹੜੀ ਤੈਨੂੰ ਮੈਂ ਕੌੜੀ ਦਵਾਈ ਦਿੱਤੀ?
ਉਹ ਜਿਹੜੀ ਮਿਰਚਾਂ ਵਾਲੀ।
ਉਹ ਹੁਣ ਤੂੰ ਠੀਕ ਹੋਣ ਡਿਆ ਤਾਂ ਤੈਨੂੰ ਦਵਾਈ ਕੌੜੀ ਲੱਗਣ ਡਈ ਆ। ਚੱਲ ਜਾ ਅੰਦਰ ਬੰਦਿਆਂ ਵਾਂਗੂ, ਤੈਨੂੰ ਮੈਂ ਦੱਸ ਦਿੱਤਾ, ਮੈਂ ਗਿੱਟਿਆਂ ਨਾਲ ਮਾਰ ਮਾਰ ਕੇ ਗਿੱਟੇ ਝਾੜ ਦੇਣੇ ਤੇਰੇ। ਤੈਨੂੰ ਮੈਂ ਘਲਾ ਲਾਂ ਬਾਹਰ ਤੈਨੂੰ। ਤੇਰੀ ਉੱਥੇ ਮਾਂ ਬੈਠੀ ਜਿਹਨੇ ਤੈਨੂੰ ਰੋਟੀਆਂ ਖਵਾ ਲੈਣੀਆਂ, ਪਰੌਂਠੇ ਪਕਾ ਪਕਾ ਕੇ ਆਲੂਆਂ ਵਾਲੇ।
ਪਤਾ ਨਹੀਂ ਆ, ਕੰਮ ਤੇ ਸਾਰਾ ਹੀ ਕੀਤਾ ਮੈਂ, ਥੋੜਾ ਬਾਹਲਾ ਹੀ ਰਹਿ ਗਿਆ ਵਾ, ਉਹ ਮੈਂ ਬਾਅਦ ਚ ਕਰ ਲੂੰਗੀ। ਮੇਰੀ ਸਿਹਤ ਜੀ ਨਹੀਂ ਠੀਕ ਲੱਗਣ ਡਈ, ਮੈਨੂੰ ਨਾ ਚੱਕਰ ਜਿਹੇ ਆਉਣ ਡੇ ਆ। ਇੱਦਾਂ ਕਰਦੀ ਆ, ਘੜੀ ਕੁ ਰੈਸਟ ਕਰ ਲੈਂਦੀ ਆ। ਜੇ ਮੈਂ ਇਹਨਾਂ ਨੂੰ ਕਿਹਾ ਨਾ ਵੀ ਮੇਰੀ ਸਿਹਤ ਨਹੀਂ ਠੀਕ, ਤੇ ਉਹ ਨਾ ਹੋਵੇ ਮੈਨੂੰ ਕੰਮ ਤੋਂ ਹੀ ਕੱਢ ਦੇਣ। ਇੱਦਾਂ ਕਰਦੀ ਆ, ਥੋੜ੍ਹਾ ਕੁ ਚਿਰ ਆਰਾਮ ਕਰਕੇ ਨਾ ਬਾਕੀ ਕੰਮ ਬਾਅਦ 'ਚ ਕਰ ਲੈਂਦੀ ਆ। ਦੀਦੀ ਵੀ ਕਿਸੇ ਦੇ ਘਰ ਗਏ ਆ, ਉਹਨਾਂ ਨੇ ਅਜੇ ਭਾਵੇਂ ਘੜੀ ਲੱਗ ਹੀ ਜਾਵੇ, ਅਜੇ ਤੱਕ ਤੇ ਆਏ ਨਹੀਂ ਹੈਗੇ। ਘੜੀ ਕੁ ਲੰਮੇ ਪੈ ਕੇ ਨਾ ਬਾਅਦ 'ਚ ਹੀ ਉੱਠਦੀ ਆ।
ਹਾਂ ਹਾਏ, ਆਹ ਕੀ ਬਣਿਆ ਵਾ? ਕਿੰਨਾ ਖਲਾਰਾ ਪਿਆ ਵਾ, ਜਿੱਥੇ ਬੀਬੀ ਦੇ ਕੱਪੜੇ ਵੇ ਬੀਬੀ ਦੇ ਪਏ ਆ, ਆਹ ਵੀ ਬੈੱਡ ਤੇ ਖਲਾਰਾ ਪਿਆ ਵਾ। ਦੱਸ ਇਹ ਮੈਡਮ ਕਿੱਥੇ ਚਲ ਗਈ ਆ? ਕੋਈ ਹਾਲ ਨਹੀਂ ਇਹਦਾ ਵੀ। ਤੂੰ ਕੰਮ ਧੰਦਾ ਤੇ ਨਿਬੇੜ ਲਾ, ਜੇ ਕੋਈ ਆਜੂਗਾ ਤੇ ਕੀ ਆਖੂਗਾ? ਵੇਖ ਮਹਾਰਾਣੀ ਕਿੱਦਾਂ ਸੁੱਤੀ ਪਈ ਆ। ਜੇ ਮਾੜਾ ਜਿਹਾ ਕਹਿ ਹੀ ਦਿੱਤਾ ਸੀ ਵੀ ਕੋਈ ਗੱਲ ਨਹੀਂ, ਹੌਲੀ ਹੌਲੀ ਕੰਮ ਕਰ ਲਈ, ਤਾਂ ਉਹਨੇ ਤਾਂ ਸੱਚੀ ਰਿੱਗੀ ਢਾਹ ਦਿੱਤੀ ਆ। ਉਹ ਤਾਂ ਚੁੱਪ ਕਰਕੇ ਐਨ ਘੂਕ ਸੁੱਤੀ ਪਈ ਆ। ਹਾਂ ਹਾਏ, ਸਾਰਾ ਘਰ 'ਚ ਖਲਾਰਾ ਪਿਆ ਵਾ, ਕੋਈ ਹਾਲ ਨਹੀਂਗਾ ਘਰ ਦਾ, ਤੇ ਇਹ ਮੈਡਮ ਸੌਂ ਵੀ ਗਈ ਆ। ਦੀਦੀ, ਨਾ ਕੀ ਗੱਲ ਆ, ਤੁਸੀਂ ਸੌਂ ਵੀ ਗਏ ਆ? ਆ ਖਲਾਰਾ ਸਾਰਾ ਉਦਾਂ ਹੀ ਖਿਲ ਰਿਹਾ ਵਾ।
ਨਹੀਂ ਨਹੀਂ, ਸੁੱਤੀ ਤੇ ਨਹੀਂ, ਮੇਰਾ ਨੀ ਸਿਹਤ ਜੀ ਨਹੀਂ ਠੀਕ ਤੇ ਮੈਂ ਲੰਮੇ ਪੈ ਗਈ, ਮੈਨੂੰ ਚੱਕਰ ਜਿਹੇ ਆਉਣ ਡੇ ਸੀ ਤੇ ਮੈਂ ਕਿਹਾ ਚੱਲ ਪੰਜ ਕੁ ਮਿੰਟ ਠਹਿਰ ਕੇ ਕੰਮ ਕਰ ਲੈਂਦੀ ਹਾਂ, ਥੋੜਾ ਜਿਹਾ ਰੈਸਟ ਕਰ ਲੈਂਦੀ ਹਾਂ।
ਨਾ ਫੇਰ ਤੁਹਾਡਾ ਵੀ ਉਹੀ ਕੰਮ ਹੋ ਗਿਆ। ਤੁਸੀਂ ਤੇ ਆ ਪਖੰਡ ਕਰਨੇ ਸ਼ੁਰੂ ਕਰ ਵੀ ਦਿੱਤੇ ਆ। ਜਿੱਦਾਂ ਆ ਕੰਮ ਵਾਲੀਆਂ ਰੱਖੀਆਂ ਹੋਣ ਤੇ ਉਹ ਵੀ ਇਹੀਓ ਪਖੰਡ ਕਰਦੀਆਂ ਵਾ। ਆਹ ਕੋਈ ਤਰੀਕਾ ਵਾ? ਪਹਿਲਾਂ ਮੈਨੂੰ ਦੱਸੋ, ਜੇ ਲੰਮੇ ਪੈਣਾ ਹੀ ਬੰਦਾ ਪਹਿਲਾਂ ਕੰਮ ਧੰਦਾ ਨਿਬੇੜਦਾ, ਫੇਰ ਲੰਮੇ ਪੈਂਦਾ। ਉਹ ਬਾਹਰ ਜਾ ਕੇ ਵੇਖੋ ਕੀ ਬਣਿਆ ਵਾ, ਜੇ ਕੋਈ ਭੈਣ ਭਰਾ ਆ ਜਾਏ ਤੇ ਕੀ ਆਖੂਗਾ?
ਨਹੀਂ ਨਹੀਂ ਰਾਜਵਿੰਦਰ, ਤੂੰ ਗੁੱਸਾ ਕਰ ਗਈ ਆ, ਕੋਈ ਗੱਲ ਨਹੀਂ, ਮੈਂ ਹੁਣੇ ਹੀ ਸਾਰਾ ਕੰਮ ਨਿਬੇੜ ਦਿੰਨੀ ਆ।
ਵੇਖ ਭੈਣ, ਮੈਨੂੰ ਤਾਂ ਬੀਬੀ ਪਹਿਲਾਂ ਹੀ ਕਹਿੰਦੀ ਸੀ ਵੀ ਨਾ ਯਕੀਨ ਕਰੀ, ਕਿਸੇ ਬੰਦੇ ਤੇ ਯਕੀਨ ਨਹੀਂ ਕਰ ਦਿੰਦਾ ਵੀ ਤੂੰ ਉਹਨੂੰ ਭੂਏ ਚਾੜੀ ਜਾਣ ਡਈ ਆ। ਹੁਣ ਵੇਖ ਤੇਰੇ ਸਾਹਮਣੇ ਆ ਕਿੰਨੇ ਦਿਨਾਂ ਬਾਅਦ ਮੈਨੂੰ ਮਹੀਂ ਛੁੱਟੀ ਆਈ ਆ। ਮੈਂ ਸੋਚਿਆ ਕਿ ਅੱਜ ਵਿਹਲੀ ਰਹਿ ਕੇ ਜਰਾ ਰੈਸਟ ਕਰ ਲੂੰਗੀ, ਤੇ ਪਰ ਕੀ ਫਾਇਦਾ ਵਾ, ਤੂੰ ਤੇ ਪਹਿਲਾਂ ਹੀ ਮੰਜਾ ਮੱਲ ਲਿਆ, ਸਾਰਾ ਕੰਮ ਤੂੰ ਮੇਰੇ ਸਿਰ ਤੇ ਛੱਡ ਦਿੱਤਾ ਵਾ। ਤੇ ਜੇ ਤੂੰ ਆਹੀ ਪਖੰਡ ਕਰਨੇ ਆ ਤੇ ਵੇਖ ਲੈ ਫਿਰ ਮੈਂ ਕੋਈ ਹੋਰ ਕੰਮ ਵਾਲੀ ਰੱਖ ਲੈਨੀ ਆ।
ਨਹੀਂ ਨਹੀਂ ਦੀਦੀ, ਹਾਂ ਗੱਲ ਕਿਉਂ ਕਰਨ ਡਈ ਹੋ? ਮੈਂ ਸਾਰਾ ਕੰਮ ਕਰ ਦੂੰਗੀ, ਮੈਨੂੰ ਬੜੀ ਕੰਮ ਦੀ ਲੋੜ ਆ, ਪਰ ਮੈਨੂੰ ਕੰਮ ਤੋਂ ਨਾ ਕੱਢਿਓ।
ਕੰਮ ਤੋਂ ਫਿਰ ਤੁਹਾਨੂੰ ਕੱਢਣਾ ਹੀ ਆ ਜੇ ਆਹ ਕੰਮ ਕਰਨੇ ਆ, ਤੇ ਐਦਾਂ ਤੇ ਫਿਰ ਔਖਾ ਵਾ ਨਾ।
ਨਹੀਂ ਮੇਰੀ ਭੈਣ ਬਣ ਕੇ, ਮੈਂ ਤੇ ਨਹੀਂ ਮੇਰਾ ਬਾਊ ਬਣ ਕੇ ਮੈਨੂੰ ਘਰੋਂ ਨਾ ਕੱਢੀ, ਵੇਖ ਲੈ ਮੈਂ ਕਿੱਥੇ ਜਾਊਂਗੀ।
ਆਹ ਪੈਰਾਂ 'ਚ ਕੀ ਪੈਣ ਡੇ ਤੁਸੀਂ? ਨਾ ਆਹ ਕੀ ਤਰੀਕਾ ਹੋਇਆ? ਪੈਰਾਂ 'ਚ ਪੈਣ ਦੀ ਕੋਈ ਲੋੜ ਨਹੀਂ ਹੈਗੀ। ਹਰਾਮ ਦਾ ਨਹੀਂ ਅਸੀਂ ਕਿਸੇ ਨੂੰ ਖਵਾਲਦੇ, ਹੱਕ ਦਾ ਖਵਾਲਦੇ ਆ, ਠੀਕ ਆ? ਨਾ ਹੀ ਕਿਸੇ ਦਾ ਹੱਕ ਰੱਖਦੇ ਆ। ਹੁਣ ਇੱਥੇ ਰਹਿਣਾ ਵਾ ਤੇ ਭਾਈ ਕੰਮ ਤੇ ਕਰਨਾ ਹੀ ਪੈਣਾ ਵਾ। ਹੁਣ ਵੇਖ ਤੇਰੇ ਸਾਹਮਣੇ ਸਵੇਰ ਤੋਂ ਜਾਈਦਾ, ਸ਼ਾਮਾਂ ਤੱਕ ਕਿਤੇ ਖੱਪ ਤੱਪ ਜਾਈਦਾ। ਕੰਮ ਕਰਨੇ ਕਿਤੇ ਸੌਖੇ ਪਏ ਆ? ਪੈਸਾ ਕਮਾਉਣਾ ਕਿਤੇ ਸੌਖਾ ਪਿਆ? ਉੱਥੇ ਦਫ਼ਤਰਾਂ ਦੇ ਵਿੱਚ ਛੱਤੀਆਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਵਾ ਤੇ ਫੇਰ ਕਿਤੇ ਮਹੀਨੇ ਬਾਅਦ ਜਾ ਕੇ ਪੈਸੇ ਦਾ ਮੂੰਹ ਵੇਖੀਦਾ ਵਾ। ਤੇ ਤੂੰ ਵੇਖ, ਤੈਨੂੰ ਕੋਈ ਹੈ ਹੀ ਨਹੀਂ ਲੱਥੀ ਚੜੀ। ਜੇ ਮੈਂ ਤੇਰੇ ਨਾਲ ਮਾੜਾ ਜਿਹਾ ਹਲੇਮੀ ਨਾਲ ਕੀ ਵਰਤ ਲਿਆ ਵਾ, ਤੂੰ ਤਾਂ ਫੇਰ ਭੂਆ ਹੀ ਚੜ ਗਈ ਆ।